ਲਓ ਜੀ, ਜਿਹੜਾ Vlog ਸਟਾਰਟ ਕਰਨ ਲੱਗੇ ਆ ਤੇ ਇਹ ਬਹੁਤ ਹੀ ਖਤਰਨਾਕ Vlog ਹੋਣ ਲੱਗਾ ਵਾ, ਕਿਉਂਕਿ ਇਹ Vlog ਦੇ ਵਿੱਚ ਅਸੀਂ ਪੰਜ ਛੇ ਦਿਨਾਂ ਦੇ ਕਲਿੱਪ ਜੋੜ ਕੇ Vlog ਤਿਆਰ ਕੀਤਾ ਆ ਤੇ ਸਾਰੇ ਜਣੇ ਇਹ Vlog ਨੂੰ ਜ਼ਰੂਰ ਦੇਖਿਓ। ਓਕੇ, ਮਿਲਦੇ ਆ ਹੁਣ। Vlog ਦੇਖੋ ਕੀ ਕੀ ਨਵੀਆਂ ਚੀਜ਼ਾਂ ਅਸੀਂ ਐਡ ਕੀਤੀਆਂ ਵਾ ਤੇ ਇੰਟਰ ਕਾਲਜ ਦੀ ਤਿਆਰੀ ਤੋਂ ਲੈ ਕੇ ਤੇ ਇੰਟਰ ਕਾਲਜ ਦੇ ਖਤਮ ਹੋਣ ਤੱਕ ਸਾਰਾ Vlog ਜ਼ਰੂਰ ਦੇਖਿਓ। ਬਾਏ। ਲਓ ਜੀ, ਉਹ ਆ ਗਿਆ ਦਿਨ ਜਿਹਦੀ ਸਾਨੂੰ ਬਹੁਤ ਬਹੁਤ ਜ਼ਰੂਰਤ ਸੀ ਕਿ ਸਾਡੇ ਗਰਾਊਂਡ ਦੀ ਹੋਣ ਲੱਗ ਪਈ ਆ ਸਫਾਈ ਰੀਪਰ ਮਾਰ ਕੇ, ਤੇ ਜਿੰਨਾ ਵੀ ਘਾਹ ਵਾ ਇਹ ਵੱਢ ਦਿੱਤਾ ਜਾਊਗਾ ਹੁਣ, ਤੇ ਇਸ ਤੋਂ ਬਾਅਦ ਫਿਰ ਅਸੀਂ ਮਸ਼ੀਨ ਦੇ ਨਾਲ ਕਰਾਂਗੇ ਆਪਣਾ, ਤੇ ਜਿਹੜੀ ਗਰਾਊਂਡ ਆਪਣੀ ਹੋ ਜਾਊਗੀ ਟੌਪ ਟਿਪ ਟੌਪ। ਤੇ ਬਹੁਤ ਬਹੁਤ ਯੋਗਦਾਨ ਇਹਦੇ ਵਿੱਚ ਵੀਰਪਾਲ ਭਾਜੀ ਤੇ ਬਾਬਾ ਜੋਸ਼ਨ ਜੀ ਦਾ, ਉਹਨਾਂ ਵੱਲੋਂ ਇਹ ਸੇਵਾ ਕਰਾਈ ਜਾ ਰਹੀ ਆ ਤੇ ਧੰਨਵਾਦ ਕਰਦੇ ਹਾਂ ਅਸੀਂ। ਬਸ ਇੱਦਾਂ ਹੀ ਨਾਲ ਜੁੜੇ ਰਹੋ, ਜਿਹੜੇ ਅਸੀਂ ਪਿੰਡ ਦੇ ਵਧੀਆ ਵਧੀਆ ਕੰਮ ਕਰ ਸਕੀਏ। ਹਾਂਜੀ ਜੀ, ਫਿਰ ਨਵਾਂ Vlog ਤੁਹਾਡੇ 'ਚ ਲੈ ਕੇ ਹਾਜ਼ਰ ਹੋ ਰਹੇ ਹਾਂ ਤੇ ਅੱਜ ਦੀ Vlog ਫਿਰ ਕਾਲਜ ਤੋਂ ਸ਼ੁਰੂ ਕਰ ਰਹੇ ਹਾਂ। ਇੰਟਰ ਕਾਲਜ ਦੀ ਚੱਲ ਰਹੀ ਹੈ ਪ੍ਰੈਕਟਿਸ। ਇੱਧਰ ਕੁੜੀਆਂ ਦੇ ਕਬੱਡੀ ਦਾ ਸੈੱਟ ਆ ਤੇ ਉੱਧਰ ਮੁੰਡਿਆਂ ਦਾ। ਤੇ ਇੱਧਰ ਹੁਣ cameraman the legend one and only Rajveer Singh ਪੱਥਰੀ ਵਾਲੇ। ਠੀਕ ਹੈ ਹੁਣ?
ਹਾਂਜੀ।
ਚੱਲ ਬਣਾ ਵੀਡੀਓ ਫਿਰ।
ਨਾ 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 ਦੇਖੀ ਦੇਖੀ ਆਂਦੀ ਐ।
ਮੋਟੇ ਯਾਰ, ਕੀ ਕਰਨ ਜਾਣਾ? ਹੱਥ ਖੋਲ ਕੇ।
ਲੈ ਕੇ
ਹੋ ਗਿਆ ਈ ਉਹ।
ਤੁਸੀਂ ਤੇ ਜਾਣੇ ਹੀ ਐ ਜਿੱਦਾਂ ਉਹ ਘੇਰੀ ਘੁਮਾ ਦੇਣ ਲੱਗ ਪੈਂਦੇ।
ਮੈਂ ਕਦੇ
ਫਿਰ ਉਸ ਤੋਂ ਬਾਅਦ ਰੇਡ ਇੱਥੇ ਪਾਉਣੀ, ਠੀਕ ਹੈ? ਤੇ ਆ ਆ ਦੋਵੇਂ ਅੱਖਾਂ ਨਾਲ ਘੁੰਮਣਾ ਚਾਹੀਦਾ ਬੰਦਾ ਨਾ ਇੱਧਰ ਵੀ ਜਿ- ਜਿੱਥੇ ਇੱਥੇ ਹੋਣਾ ਚਾਹੀਦਾ, ਜਿੱਥੇ ਜ਼ਿਆਦਾ ਅੱਗੇ ਆ, ਥੋੜਾ ਪਿੱਛੇ, ਠੀਕ ਹੈ? ਥੋੜਾ ਮਤਲਬ ਇੱਧਰੋਂ ਘੇਰੀ ਕੱਢ ਕੇ ਲਿਆ, ਹਾਂ, ਠੀਕ ਹੈ? ਫਿਰ ਇੱਥੋਂ ਆ ਪੈਰਾਂ ਤੇ ਰਹਿਣਾ, ਆ ਪੈਰਾਂ ਤੇ, ਆ ਪੈਰਾਂ ਤੇ, ਆਹ ਚੀਜ਼।
ਨਿੱਕੀ ਜਾ ਕੇ ਵੱਡੀਆਂ।
ਇਹ ਨਹੀਂ ਆ ਕਿ ਤੁਸੀਂ ਐ ਉਹ ਐ ਹੱਥ ਕੱਢ ਦੇਣੀ ਆ ਇੱਕ ਤੇ ਦੂਜੀ ਗੱਲ ਐ ਨਹੀਂ ਜਾਣਾ, ਐ ਜੇ ਕਰਕੇ ਘੁੰਮਣਾ ਨਹੀਂ, ਠੀਕ ਹੈ? ਜਿੱਥੇ ਵੀ ਟੱਚ ਮਾਰਨਾ, ਠੀਕ ਹੈ?
ਮੇਰਾ ਪੈਰ ਸਹੀ ਹੈ, ਮੈਂ ਕੱਲੀ ਵਾਂਗੂ ਕਬੱਡੀ ਕਰੋ, ਡਿਫੈਂਸ ਕਰੋ।
ਫਿਰ ਬਾਹਰ ਇੱਥੋਂ।
ਨਿੱਕੀ ਤੂੰ ਪਾਸ ਆਉਣ।
ਜੇ ਸਿੱਧਾ ਗਿਆ ਤੇ ਪਿੱਛੋਂ ਲੱਗ ਭਰ ਕੇ ਬਾਹਰ ਤੋਂ, ਠੀਕ ਹੈ? ਜਿੱਧਰ ਨੂੰ ਵੀ ਟੱਚ ਮਾਰਨਾ, ਜਿੱਧਰੋਂ ਪਾਈ ਰੇਡ, ਇਧਰੋਂ ਰੇਡ ਪਾਈ, ਠੀਕ ਹੈ? ਜੋ ਵੀ ਹੈ ਰੇਡ ਪਾਈ ਤੇ ਇੱਥੋਂ ਆ ਮਾਰ ਕੇ ਐ ਹਮੇਸ਼ਾ ਹੀ। ਜੇ ਇੱਧਰੋਂ ਗਿਆ ਨਾਲ ਹੀ ਗਿਆ। ਚੁੱਕ ਕੇ ਮਾਰ ਇਹਨੂੰ ਤੇ ਮਾਰ ਪਿੱਛੋਂ। ਚੱਲ ਚੱਲ ਜਾ, ਚੱਲ
ਆ ਗਈ
ਚੱਲ।
ਚੱਕ।
ਰਮਨ, ਤੇਰਾ ਪੁੱਤ ਪਹਿਲਾਂ ਪਹੁੰਚਣਾ ਚਾਹੀਦਾ, ਤੂੰ ਮੈਂ ਕੋਲ ਪਹਿਲਾਂ ਪਹੁੰਚ ਰਿਹਾ। ਤੇ ਲੈਵਲ ਤੇ ਹੈਗਾ ਤੇਰਾ।
ਮੈਂ ਸਰ ਜੀ ਮੇਰੇ ਵਾਂਗੂ ਨਿੱਕੀ ਜੀ।
ਐ ਕੋਈ ਨਹੀਂ ਭਾਈ, ਬਿਨਾ ਸਕੋਰ ਤੇ ਜਾਣ ਦੋ, ਬਿਨਾ ਸਕੋਰ ਹੋਵੇ।
ਤੇਰਾ ਹੀ ਨੰਬਰ ਆਇਆ ਆਇਆ।
ਚੱਲ ਚੱਲ ਚੱਲ।
ਡਿਫੈਂਸ ਬਾਹਰ ਆਇਆ, ਤੇਰਾ ਹੀ ਨੰਬਰ।
One one.
ਮਾਰਨ ਜਾਂਦੀ ਆਪ ਹੀ ਚੱਲ ਜਾ।
ਆ ਬੰਦੇ ਲਾਕਰ ਤੂੰ ਸੁੱਕਾ ਵਾ, ਤੂੰ ਕਿਹਨੂੰ ਵੜਨਾ? ਪੁੱਤ ਡ੍ਰੌਪ ਲੈ ਲਾ ਜਾ ਕੇ ਚਲਾ ਤੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਿਰ ਤੁਹਾਡੇ ਵਿੱਚ ਇੱਕ ਨਵਾਂ Vlog ਲੈ ਕੇ ਆ ਰਹੇ ਹਾਂ। ਅੱਜ ਅਸੀਂ ਜਾ ਰਹੇ ਹਾਂ ਇੰਟਰ ਕਾਲਜ ਟੂਰਨਾਮੈਂਟ ਖੇਡਣ ਕਬੱਡੀ ਦਾ ਯੂਨੀਵਰਸਿਟੀ ਵਿੱਚ, ਤੇ ਬਸ ਪਹੁੰਚ ਚੱਲੇ ਆਪਾਂ ਕਾਲਜ। ਕਾਲਜ ਦੇ ਨਾਲ ਜਾ ਕੇ ਬੱਚਿਆਂ ਨੂੰ ਆਪਾਂ ਪਿਕ ਕਰਦੇ ਹਾਂ ਤੇ ਪਹੁੰਚਦੇ ਯੂਨੀਵਰਸਿਟੀ, ਤੇ ਉੱਥੇ ਅੱਜ ਆਪਣੇ ਮੈਚ ਹੋਣਗੇ ਕੁੜੀਆਂ ਤੇ ਮੁੰਡਿਆਂ ਦੋਵਾਂ ਟੀਮਾਂ ਦੇ। ਬਾਕੀ Vlog ਦੇ ਵਿੱਚ ਤੁਸੀਂ ਦੇਖ ਹੀ ਲੈਣਾ ਵਾ। ਸਟੇ ਟਿਊਨ, ਮਿਲਦੇ ਹਾਂ ਜਲਦੀ। ਵੀਡੀਓ ਬਣਾ ਰਿਹਾ ਪੁੱਤ, Vlog। ਪਹੁੰਚ ਗਏ ਮੁੰਡੇ ਗੋਬਿੰਦਵਾਲ ਸਾਹਿਬ ਤੇ ਬਾਅਦ ਜਲਦੀ ਪਹੁੰਚ ਜਾਣਾ ਯੂਨੀਵਰਸਿਟੀ ਵੀ। ਆ ਕਈ ਕਟਿੰਗ ਕਿੱਥੋਂ ਕਰਾ ਕੇ ਆਏ ਆਪਾਂ?
ਅਸੀਂ ਵੀਰੇ ਨਾਈ ਕੋ ਜੀ, ਨਾਈ ਕੋ ਜੀ, ਫਰੈਂਡ ਹੈ ਜੀ, ਉਹਦੇ ਕੋ ਕਰਾ ਗਏ। ਬੋਬੀ ਕੱਟ ਪਾ ਦਈਏ, ਜੁਆ ਪਈਆਂ ਤੇ ਕੁਰਸੀ ਮਾਰ ਡਾ ਦਈਏ।
ਲਓ ਜੀ, ਪਹੁੰਚ ਗਏ ਆਪਾਂ ਯੂਨੀਵਰਸਿਟੀ। ਤੇ ਇੱਧਰ ਲੈ ਤੈਨੂੰ ਲੈ ਦੇ ਪੁੱਤ, ਲੈ ਹੋਰ ਦੱਸ ਜ਼ੂਮ ਕਰ ਦਿੰਦੇ।
ਬਸ ਵਧੀਆ ਵਧੀਆ, ਮੈਂ ਇੱਥੇ ਪੜ੍ਹਨਾ ਚਾਹੁੰਦਾ ਵੱਡਾ ਹੋ ਕੇ।
ਵੱਡਾ ਕਿਉਂ ਨਾ ਪੁੱਤਾ, ਬੀਏ ਪਹਿਲਾਂ ਕਰ ਲੋ। ਤੇ ਆਹ ਸਾਡੀ ਕਿੱਟ ਆ ਜੀ ਯਾਰ, ਕੀ ਤੁਰ ਪਾ ਉਧਰ ਨੂੰ, ਕੋਈ ਨੀ, ਕਿੱਟ ਦਿਖਾ ਰਿਹਾ ਪੁੱਤ ਬੈਕ ਸਾਈਡ ਤੋਂ ਵੀ। ਕਿੱਟਾਂ ਬਹੁਤ ਸੋਹਣੀਆਂ ਬਣ ਗਈਆਂ, ਮੁੰਡੇ ਪੂਰੇ ਐ ਸਤਰੰਗੀ ਪਿੰਗੀ ਲੱਗਦੇ ਆ। ਤੇ ਸਭ ਤੋਂ ਸਮਾਰਟ ਮੁੰਡਾ ਸਾਡਾ ਦਸ ਨੰਬਰ ਗੁਰਜੀਤ ਸਿੰਘ ਜੀਤਾ ਜੀ ਵੀ ਏ। ਤੇ ਉਹ ਦੋ ਤਿੰਨ ਸਾਡੇ ਮੁਰਦੇ ਪਿੱਛੇ ਰਹਿ ਗਏ ਆ।
ਤੇ ਬਸ ਥੋੜੇ ਟਾਈਮ ਤੱਕ ਮੈਚ ਸ਼ੁਰੂ ਹੋਏ ਨੇ ਆਪਣੇ, ਤੇ ਫਿਰ ਵਲੌਗ ਪਾਵਾਂਗੇ ਮੈਚ ਦੀ ਵੀਡੀਓ ਤੇ ਵੀ ਆਪਾਂ। ਹੁਣ ਦੋ ਦਿਨ ਇੱਥੇ ਹੀ ਲੱਗਣਗੇ ਮੇਲੇ। ਲਓ ਜੀ, ਮੈਚ ਸ਼ੁਰੂ ਹੋਣ ਲੱਗਾ ਸਾਡੇ ਕੁੜੀਆਂ ਦਾ ਤੇ ਲਾਉਣਗੀਆਂ ਜ਼ੋਰ। Guru Nanak Khalsa college Sultanpur Lodhi versus Fattu Dhinga college, ਦੋਵੇਂ ਹੈਗੇ ਆਂਢੀ ਗੁਆਂਢੀ ਆ। ਦੇਖੋ ਕੀ ਬਣਦਾ ਮੈਚ ਦਾ। ਲਓ ਜੀ, ਟਾਸ ਹੋ ਗਈ ਆ, ਮੈਚ ਹੋ ਗਿਆ ਸਟਾਰਟ। ਗੇਮ ਇੱਦਾਂ ਚੱਲਦੀ। ਲਓ ਜੀ, ਮੈਚ ਲਗਾਤਾਰ ਚੱਲ ਰਿਹਾ ਵਾ ਤੇ ਇੱਧਰ ਦੋ ਆਲ ਆਊਟ ਕਰਤੇ ਸੀ, ਤੀਜੇ ਆਲ ਆਊਟ ਤੇ ਆ। ਜ਼ੂਮ ਚ ਬਣਾ ਥੋੜੀ ਬਹੁਤ ਜ਼ੂਮ ਚ ਬਣਾ।
ਜਿੱਥੇ ਬਣਦਾ ਉੱਥੋਂ ਡਰਨਾ ਨਹੀਂ। ਸ਼ਾਬਾਸ਼।
ਚਲੋ ਕਬੱਡੀ ਪਾ ਕੇ।
ਚੱਲ ਪਾ ਕੇ।
ਬਾਹਰ ਇਹਨੇ ਲੱਤਾਂ ਫੜਾ ਕੇ ਬਹਿ ਜਾਣਾ ਚੌਂ ਤੇ ਸਰਦਾਰੀ ਮੁਰਲੀ ਉਹਨੇ ਲੱਤਾਂ ਫੜਾ ਕੇ।
ਪੈਂਤੀ ਉੱਨੀ ਆ, ਪੈਂਤੀ ਵੀਹ ਹੋ ਗਏ, ਪੈਂਤੀ ਵੀਹ ਆ ਨਾ? ਨਹੀਂ, ਪੈਂਤੀ ਆ। ਬੋਨਸ ਬੋਨਸ ਹੋ ਗਿਆ।
Out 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 out.
ਕਿਰਨ ਮੈਕ ਚਾਰ ਮਿੰਟ ਰਹਿ ਗਏ ਪੁੱਤ।
ਖੜ ਕੇ ਕਬੱਡੀ ਪਾਉਂਦੀ ਆ।
ਲਓ ਜੀ, ਨੌਕਆਊਟ ਮੈਚ ਕਰ ਗਏ ਆਪਾਂ ਵਿਨ ਤੇ ਹੁਣ ਮੈਚ ਹੋਊਗਾ ਸ਼ਾਮਾਂ ਨੂੰ।
ਉਹ ਤਾਂ ਆਪਾਂ ਖੜਾਉਣ ਦੇ ਸੀ।
ਚਲੋ ਚਲੋ, ਸ਼ਾਬਾਸ਼। ਚਲੋ ਚਲੋ, ਟੇਕੋ ਮੱਥਾ। ਚਲੋ ਵੀ ਚਲੋ, ਆ ਗਈ ਵਾਰੀ ਤੁਹਾਡੀ ਹੁਣ। ਆ ਜਾਓ, ਆ ਜਾਓ ਮੇਰਾ ਪੁੱਤ, ਬਾਹਰ ਆ ਜਾਓ।
Vlog ਪਾਉਣਾ ਭਾਈ ਨੇ ਉੱਚ ਕੱਟ ਲਓ।
ਜਦੋਂ ਟੱਚ ਦਾ ਤਾਂ ਵੀਡੀਓ ਬਣਾ ਰਹੀ ਹੈ ਬੰਦੇ ਨੇ।
ਜੀ ਮੈਚ ਹੋ ਗਿਆ ਖਤਮ ਤੇ ਮੁੰਡੇ ਸਮਾਨ ਸਮੂਨ ਚੁੱਕ ਕੇ ਤੇ ਆ ਗਏ ਮੈਸ ਵੱਲ ਨੂੰ, ਹੁਣ ਖਾਣਗੇ ਲੰਚ ਤੇ ਇਸ ਤੋਂ ਬਾਅਦ ਫਿਰ ਕੁੜੀਆਂ ਦਾ ਮੈਚ ਆ ਤੇ ਨਾਲ ਨਾਲ ਵੀਡੀਓ ਵਧੀਆ ਚੱਲੂਗੀ। ਪਹਿਲਾ ਮੈਚ ਕੁੜੀਆਂ ਜਿੱਤ ਗਈਆਂ, ਮੁੰਡੇ ਥੋੜੇ ਲੂਜ਼ ਕਰ ਗਏ ਮੈਚ। ਵਧੀਆ ਸੀ ਮੈਚ, ਤੁਹਾਨੂੰ ਕਲਿੱਪਸ ਤੁਸੀਂ ਦੇਖ ਹੀ ਲਈਆਂ ਹੋਣੀਆਂ। ਤੇ ਹੁਣ ਮੁੰਡਿਆਂ ਦਾ ਮੈਚ ਕੱਲ੍ਹ ਨੂੰ ਆ, ਪਰ ਇਸ ਤੋਂ ਬਾਅਦ ਕੁੜੀਆਂ ਦਾ ਮੈਚ ਇੱਕ ਹੈਗਾ ਲੰਚ ਤੋਂ ਬਾਅਦ, ਤੇ ਜ਼ੋਰ ਲਾਵਾਂਗੇ ਉਹ 'ਚ ਵੀ। ਲਓ ਜੀ, ਹੋ ਗਿਆ ਆਪਣਾ ਦੂਜਾ ਮੈਚ ਸਟਾਰਟ ਤੇ ਉਧਰ ਖਾਲਸਾ ਕਾਲਜ ਅੰਮ੍ਰਿਤਸਰ ਵੀ ਆ ਗਈ ਟੀਮ। ਚਲੋ ਚਲੋ, ਸ਼ਾਬਾਸ਼, ਜ਼ੋਰ ਲਾ ਕੇ। ਲਓ ਜੀ, ਹੋ ਗਈ ਕੁੜੀਆਂ ਦੀ ਮੈਡਲ ਸੈਰਮਨੀ ਸ਼ੁਰੂ। ਇਸ ਤੋਂ ਬਾਅਦ ਮੁੰਡਿਆਂ ਦੀ ਹੋ ਗਈ ਸਾਡੇ। ਐਚ ਐਮ ਬੀ ਟੀਮ ਰਹੀ ਫਸਟ ਤੇ ਸੈਕੰਡ ਰਹੀ G N D U campus ਤੇ ਥਰਡ ਰਹੀ ਆ ਖਾਲਸਾ ਕਾਲਜ ਅੰਮ੍ਰਿਤਸਰ। ਲਓ ਜੀ, ਕੁੜੀਆਂ ਦੀ ਹੋ ਗਈ ਆ ਸੈਰਮਨੀ। ਚਲੋ ਪੁੱਤ ਉੱਠੋ।
ਥੋੜੇ ਥੋੜੇ ਪੁੱਤ ਖੁੱਲੇ ਖੁੱਲੇ ਹੋ ਜਾਓ ਪੁੱਤ। ਕਲੈਪ ਕਰ ਦੋ ਭਾਈ। ਓਏ ਓ ਰਾਜੇ, ਕਿੱਧਰ ਖੜਾ ਹੋ?
ਮੁਬਾਰਕਾਂ ਵੀ, ਕਲੈਪ ਕਰ ਦੋ ਪੁੱਤਰ, ਕਲੈਪ ਕਰੋ। ਆ ਜਾਓ ਇੱਥੇ, ਇੱਥੇ ਆਓ ਪੁੱਤਰ। Position goes to Bir Baba Buddha Sahib Tarn Taran.
ਤੇ ਮੈਡਲ ਮਿਲਿਆ ਵਾ।
ਦੂਜਾ ਕਿੱਥੇ ਆ? ਇੱਕ ਮਿੰਟ ਜੀ।
ਲਓ ਜੀ, ਬਹੁਤ ਬਹੁਤ ਧੰਨਵਾਦ। ਜਿੰਨਾ ਤੁਸੀਂ ਵਲੌਗ ਵੇਖਿਆ, ਉਹੀ ਚਾਰ ਪੰਜ ਵੀਡੀਓ ਬਣਾਈਆਂ ਵਾ, ਹਫਤੇ ਤੋਂ ਚੱਲ ਰਹੀਆਂ ਵੀਡੀਓ, ਉਹ ਸਾਰੀਆਂ ਵੀਡੀਓ ਕੰਬਾਈਨ ਕਰਕੇ ਇੱਕੋ ਵਲੌਗ ਬਣਾਤਾ ਸੀ। ਤੇ ਹੁਣ ਤੁਹਾਡਾ ਧੰਨਵਾਦ। ਵਲੌਗ ਨੂੰ ਇੱਥੇ ਕਰਦੇ ਆ ਖਤਮ। Bye bye, tata.